ਬੇਨਤੀ ਵੀ ਘੋੜੇ ਤਿਆਰ ਕਰਕੇ ਲੈ ਕੇ ਹੁਣ ਤੁਰੀਏ ਪਿਆਰੀ ਸਾਧ ਸੰਗਤ ਜੀ, ਘੋੜੇ ਕਰੋ ਤਿਆਰ, ਘੋੜੇ ਕੱਸ ਕੇ ਲਿਆਓ। ਮਾਰੋ ਮਾਰੋ ਲਾ ਕੇ ਨਾ ਲਾਇਓ, ਘੋੜੇ ਲਿਆਓ, ਜੋ ਘੋੜੇ ਲਾਓ ਤੁਰ ਪੈਣਾ, ਲੇਟ ਨਾ ਹੋਈਏ।
ਚਲੋ। ਚਲੋ ਸਿੰਘੋ, ਪਾਓ ਕਾਠੀਆਂ।
ਕਿਉਂ? ਕੀ ਬਸ? ਮੋਹਨ ਸਾਹਿਬ, ਬਾਟਾ ਦੇ।
ਬਾਬਾ ਜੀ, ਪੌਂਡੀਆਂ ਲਿਆਓ, ਪੌਂਡੀਆਂ।
ਵਾਹਿਗੁਰੂ।
ਆਹ ਬਾਲਟੀ 'ਚ ਪਾ ਕੇ ਲੂਣ ਪਾ ਲੈਣਾ ਸਗੋਂ।
ਆਜੋ, ਆਜੋ, ਲੂਣ ਵਾਲੇ ਕਿੱਦਾਂ ਦੇ ਮਨ ਖੁਸ਼। ਲੂਣ ਪਾਓ ਵਿੱਚ, ਸੰਤਰੇ ਪਾਓ। ਤੁਹਾਡੀ ਸੇਵਾ ਸਫਲ ਹੋ ਗਈ। ਆਹ ਪਾਈ ਬਾਟੇ ਦੀ ਥੋੜ੍ਹੀ ਜਿਹੀ ਰਹਿ ਗਿਆ ਫਿਰ ਸਾਡੇ ਕੋਲ।
ਮਗਰ ਆ, ਮਗਰ।
ਓਏ ਫੜਾ ਮੇਰੀ ਵੀ ਇੱਧਰ। ਬਾਬਾ ਬਬਲੂ, ਮੇਰੀ, ਮੇਰੀ।
ਹਾਂ ਓਏ, ਬਾਜਾਂ ਵਾਲਿਆ ਗੁਰੂ ਰਾਮਦਾਸ।
ਬੁਲਾਵੇ ਚੁਣ ਕੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਗੁਰੂ ਹਰਗੋਬਿੰਦ ਸਾਹਿਬ, ਬਾਬਾ ਬਿਧੀ ਚੰਦ ਸਾਹਿਬ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
Agamvir Singh. ਇਹ ਜੀ ਪੱਤਰਕਾਰ ਆ ਸਾਡੇ ਨਾਲ।
ਸੋਸ਼ਲ ਮੀਡੀਆ ਵਾਲੇ, ਸੋਸ਼ਲ ਮੀਡੀਆ ਦੇ ਇੰਚਾਰਜ ਪ੍ਰਧਾਨ।
ਸੋਸ਼ਲ ਮੀਡੀਆ
ਸਰਕਲ ਪ੍ਰਧਾਨ।
ਨਹੀਂ, ਸੋਸ਼ਲ ਚੱਲ ਯਾਰ ਕਿਤਨੀ ਇੱਕ ਵਧੀਆ ਕੀਤਾ ਉਹਦਾ ਤੇ।
ਜਿਸ ਮਨ ਵਸੈ ਸੁਣੈ ਮੇਰੇ ਪ੍ਰੀਤ, ਤਿਸ ਜਨ ਆਵੈ ਪ੍ਰਤੀਤ। ਜਨਮ ਮਰਨ ਤਾ ਕਾ ਦੁਖ ਨਿਵਾਰੈ, ਲਬ ਦੇ ਕਾਲ ਉਧਾਰੈ। ਜਨਮ ਸੁਗਮ ਤਾ ਕੀ ਬਾਣੀ, ਇਕ ਨ ਮਰਮੈ ਇੱਕ ਵਾਰ। ਦੁਖ ਰੋਗ ਬਿਨਸੈ ਕਾ ਕਰਮ, ਸਾਧ ਮਾਰਗ ਤਾ ਕੀ ਕਰਮ।
ਹਾਂਜੀ,
ਆਪੇ ਉਠ ਕੀ ਸੋਭਾ
ਉਹੀ, ਉਹੀ, ਉਹੀ।
ਨਾਮ ਤੇ ਗੁਣ ਨਾਮ ਸੁਖ ਮਨੀ।
ਬਟਾਲੇ ਵਾਲੇ ਬਾਬੇ ਪਤਾ।
ਦੁਖ ਰੋਗ ਬਿਨਸੈ ਕਾ ਭਰਮ, ਸਾਧ ਨਾਮ ਨਿਰਮਲਤਾ ਕੇ ਕਰਮ। ਸਭ ਤੇ ਉੱਚ ਤਾ ਕੀ ਸੋਭਾ ਬਣੀ, ਨਾਮ ਤੇ ਗੁਣ ਨਾਮ ਸੁਖ ਮਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਗੇ ਪੈਂਦਾ ਹੁੰਦਾ ਇੱਥੇ। ਗੁਰਦੁਆਰਾ ਭਾਈ ਮਨ ਸਾਹਿਬ ਜੀ ਦਾ।
ਇਹ ਤੇ ਬਬਲੂ ਵੀਰ ਚੱਲ ਕੀ ਆ, ਮੇਰੀ ਖਿੱਚੀ ਪਾਉਣੀ ਨਹੀਂ ਨਾ ਮੇਰੀ।
ਜੋ ਜੀਵ ਸੰਸਾਰ ਤੇ ਆਇਆ, ਆਪਣੇ ਸਮੇਂ ਦੇ ਅਨੁਸਾਰ, ਆਪਣੀ ਵਾਰੀ ਦੇ ਅਨੁਸਾਰ ਜੀਵ ਸੰਸਾਰ ਤੇ ਆਉਂਦਾ ਔਰ ਆਪਣੇ ਸਮੇਂ ਦੇ ਅਨੁਸਾਰ
ਉਹ ਮੇਰਾ ਤੇ
ਬੱਲੇ ਬੱਲੇ ਕੇ।
ਫੇਰ ਮਾਸਾ ਲੋੜੀ।
ਪਸ਼ੂ ਪਰੇ ਤੁਮ ਗਤ ਕੋ ਤਾਰੇ, ਪਸ਼ੂ ਪਰੇ ਤੁਮ ਗਤ ਕੋ ਤਾਰੇ। ਪਸ਼ੂ ਪਰੇ ਤੁਮ ਗਤ ਕੋ ਤਾਰੇ, ਪਸ਼ੂ ਪਰੇ ਤੁਮ ਗਤ ਕੋ ਤਾਰੇ। ਪਾਇਨ ਤਾਰਨ ਹਾਰੇ ਨੈਣੀ ਵਸ ਵਸ ਕੇ, ਬਾਜਾਂ ਵਾਲੇ ਨੇ ਮਨ ਮੋਹਿਆ ਨੈਣੀ ਵਸ ਵਸ ਕੇ। ਨੈਣੀ ਵਸ ਵਸ ਕੇ, ਨੈਣੀ ਵਸ ਵਸ ਕੇ, ਬਾਜਾਂ ਵਾਲੇ ਨੇ ਮਨ ਮੋਹਿਆ ਨੈਣੀ ਵਸ ਵਸ ਕੇ, ਬਾਜਾਂ ਵਾਲੇ ਨੇ ਮਨ ਮੋਹਿਆ ਨੈਣੀ ਵਸ ਵਸ ਕੇ।
ਬਾਜਾਂ ਵਾਲੇ ਨੇ ਮਨ ਮੋਹਿਆ ਨੈਣੀ ਵਸ ਵਸ ਕੇ, ਬਾਜਾਂ ਵਾਲੇ ਨੇ ਮਨ ਮੋਹਿਆ ਨੈਣੀ ਵਸ ਵਸ ਕੇ। ਮਾਛੀਵਾੜੇ ਦੇ ਜੰਗਲ ਵਿੱਚ ਆ ਗਿਆ ਸਾਰਾ ਪਰਿਵਾਰ ਵਾਰ ਕੇ। ਮਾਛੀਵਾੜੇ ਦੇ ਜੰਗਲ ਵਿੱਚ ਆ ਗਿਆ ਸਾਰਾ ਪਰਿਵਾਰ ਵਾਰ ਕੇ। ਮਾਛੀਵਾੜੇ ਦੇ ਜੰਗਲ ਵਿੱਚ ਆ ਗਿਆ ਸਾਰਾ ਪਰਿਵਾਰ ਵਾਰ ਕੇ। ਮਾਛੀਵਾੜੇ ਦੇ ਜੰਗਲ ਵਿੱਚ ਆ ਗਿਆ ਸਾਰਾ ਪਰਿਵਾਰ ਵਾਰ ਕੇ। ਮਾਛੀਵਾੜੇ ਦੇ ਜੰਗਲ ਵਿੱਚ ਆ ਗਿਆ ਸਾਰਾ ਪਰਿਵਾਰ ਵਾਰ ਕੇ। ਮਾਛੀਵਾੜੇ ਦੇ ਜੰਗਲ ਵਿੱਚ ਆ ਗਿਆ ਸਾਰਾ ਪਰਿਵਾਰ ਵਾਰ ਕੇ।
ਕਹਾਣੀ ਬਾਜਾਂ ਵਾਲੇ ਦੀ, ਇਹ ਹੈ ਅਮਰ ਕਹਾਣੀ ਬਾਜਾਂ ਵਾਲੇ ਦੀ।
ਰੱਬੀ ਨੂਰ ਦੇ ਦਰਸ਼ਨ ਕਰਨ ਲਈ ਭੀਖਮ ਸ਼ਾਹ ਜੀ ਆਇਆ। ਰੱਬੀ ਨੂਰ ਦੇ ਦਰਸ਼ਨ ਕਰਨ ਲਈ ਭੀਖਮ ਸ਼ਾਹ ਜੀ ਆਇਆ।
ਰੱਬੀ ਰੂਹ ਦੇ ਦਰਸ਼ਨ ਕਰਨ ਲਈ ਭੀਖਮ ਸ਼ਾਹ ਜੀ ਆਇਆ। ਰੱਬੀ ਰੂਹ ਦੇ ਦਰਸ਼ਨ ਕਰਨ ਲਈ ਭੀਖਮ ਸ਼ਾਹ ਜੀ ਆਇਆ।
ਦੋ ਕਟੋਰੇ ਦੁੱਧ ਪਾਣੀ ਦੇ ਭਰ ਕੇ ਨਾਲ ਲਿਆਇਆ। ਦੋ ਕਟੋਰੇ ਦੁੱਧ ਪਾਣੀ ਦੇ ਭਰ ਕੇ ਨਾਲ ਲਿਆਇਆ।
ਉਹ ਦੋ ਕਟੋਰੇ ਦੁੱਧ ਪਾਣੀ ਦੇ ਭਰ ਕੇ ਨਾਲ ਲਿਆਇਆ। ਦੋ ਕਟੋਰੇ ਦੁੱਧ ਪਾਣੀ ਦੇ ਭਰ ਕੇ ਨਾਲ ਲਿਆਇਆ।
ਕਿਹੜੀ ਕੌਮ ਦਾ ਪੱਖ ਪੂਰਨਾ ਸਤਿਗੁਰ ਨੂੰ ਬਣਾਇਆ। ਕਿਹੜੀ ਕੌਮ ਦਾ ਪੱਖ ਪੂਰਨਾ ਸਤਿਗੁਰ ਨੂੰ ਬਣਾਇਆ।
ਕਿਹੜੀ ਕੌਮ ਦਾ ਪੱਖ ਪੂਰਨਾ ਸਤਿਗੁਰ ਨੂੰ ਬਣਾਇਆ।
ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਨਿਸ਼ਾਨਾ ਧੰਦਿਆਂ ਨੂੰ ਭਾਵੇ। ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਸਿੰਘਾਂ ਸ਼ਹੀਦਾਂ ਨੂੰ ਭਾਵੇ।
ਵਾਹਿਗੁਰੂ ਜੀ, ਆ ਜਾਓ ਬਾਬਾ ਜੀ, ਲੰਗਰ ਛਕ ਲਓ। ਵਾਹਿਗੁਰੂ ਜੀ ਆਇਆਂ ਨੂੰ, ਜੀ ਆਇਆਂ ਨੂੰ। ਸਾਡੇ ਧੰਨ ਭਾਗ ਵਾਹਿਗੁਰੂ ਜੀ, ਤੁਹਾਡੇ ਦਰਸ਼ਨ ਹੋਏ ਨੇ ਬਾਬਾ ਜੀ, ਛਕ ਲਓ ਲੰਗਰ ਵਾਹਿਗੁਰੂ। ਵਾਹਿਗੁਰੂ ਛਕ ਲਓ ਲੰਗਰ ਵਾਹਿਗੁਰੂ। ਵਾਹਿਗੁਰੂ ਜੀ ਛਕ ਲਓ ਲੰਗਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਲੰਗਰ ਛਕ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਸੋ ਨਿਹਾਲ ਹੋ ਜਾਵੇ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ। ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਨੂੰ ਭਾਵੇ। ਲਾਜ ਸਿੱਧੋ ਗੁਰੂ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਸੋ ਨਿਹਾਲ ਹੋ ਜਾਵੇ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਨ ਨੂੰ ਭਾਵੇ। ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਸਿੰਘਾਂ ਸ਼ਹੀਦਾਂ ਦੇ ਮਨ ਨੂੰ ਭਾਵੇ। ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਪੁਲ ਬੁਗਤੇ ਸਾਹਿਬ ਪਹੁੰਚ ਗਏ ਆਂ ਜੀ। ਅੱਜ ਦੇ ਰਾਤ ਦੇ ਪੜਾਅ ਇੱਥੇ ਲੱਗਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਹਚੇ ਰੂਪੀ ਕੰਠ ਨਾਲ ਲਾ ਲੈਂਦੇ ਹਨ।
ਗੁਰ ਕਾ ਸ਼ਬਦ ਭਇਓ ਸਾਖੀ।
ਹਾਂ, ਕਹਿੰਦੇ ਸਤਿਗੁਰਾਂ ਦਾ ਜਿਹੜਾ ਉਪਦੇਸ਼ ਹੈ, ਗੁਰੂ ਕੀ ਬਾਣੀ, ਇਹ ਹੁਣ ਸਾਖੀ ਕੀ ਪ੍ਰਗਟ ਹੋ ਗਈ ਹੈ। ਇਹ ਗੁਰੂ ਕੀ ਬਾਣੀ ਕੀ ਸਾਖੀ ਕੀ, ਸਾਖੀ ਅਰਥ ਹੁੰਦਾ ਗਵਾਹੀ ਦੇਣੀ। ਫਲਾਣੇ ਨੇ ਮਤਲਬ ਕਿ ਆਹ ਕਾਰਜ ਕੀਤਾ, ਕੋਈ ਕਹਿ ਦੇਵੇ ਕਿ ਮੈਂ ਇਹਦੀ ਸ਼ਾਹਦੀ ਦਿੰਦਾ, ਗਵਾਹੀ ਦਿੰਦਾ, ਇਹਨੂੰ ਕਹਿੰਦੇ ਸਾਖੀ। ਕਹਿੰਦੇ ਗੁਰੂ ਕਾ ਉਪਦੇਸ਼ ਜਿਹੜਾ ਪ੍ਰਗਟ ਹੋ ਗਿਆ, ਵਾਕਿਆ ਗੁਰੂ ਕੇ ਸ਼ਬਦ ਦੇ ਵਿੱਚ ਸਮਰੱਥਾ ਹੀ ਪਾਵਰ ਕਿੰਨੀ ਹੈ।
ਤਿਨ ਸਗਲੀ ਲਾਜ ਰਾਖੀ।
ਹਾਂ, ਕਹਿੰਦੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਹਰ ਪੱਖੋਂ ਸਾਡੀ ਲਾਜ ਰੱਖੀ, ਭਾਵ ਕਿਰਪਾ ਕੀਤੀ ਹੈ।
ਬੁਲਾਇਆ ਬੋਲੀ ਤੇਰਾ।
ਹੇ ਅਕਾਲ ਪੁਰਖ ਵਾਹਿਗੁਰੂ ਜੀ, ਮੈਂ ਇਹ ਕੁਝ ਨਹੀਂ ਬੋਲ ਰਿਹਾ, ਤੁਹਾਡਾ ਬੁਲਾਇਆ ਹੋਇਆ ਹੀ ਬੋਲ ਰਿਹਾ। ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ
ਆਜ ਫੇਰ ਭਇਓ ਗਿਣਤੀ ਨ ਰਹੀ।
ਜ਼ਿਆਦਾ ਵੱਡਾ ਜੋੜ ਮੇਲਾ ਇਕੱਠਾ ਹੋ ਗਿਆ ਸੰਗਤਾਂ ਦਾ, ਕੋਈ ਗਿਣਤੀ ਨਹੀਂ ਰਹੀ ਕਿ ਗੁਰੂਆਂ।
ਚਾਹੋ ਬੋਲ ਪਰ ਸੰਗਤ ਡੋਲ ਪਈ।
ਚਾਰੇ ਪਾਸੇ ਸੰਗਤ ਦੀ ਪ੍ਰਸੰਨ ਚਿੱਤ ਸੰਗਤਾਂ ਦੇ ਬੋਲੇ, ਸੰਗਤਾਂ ਦੇ ਜਥੇ ਪ੍ਰਗਟ ਹੋ ਗਏ।
ਹਰ ਪੰਕਤ ਰੀਤ ਅਨੇਕਨ ਕੀ।
ਸਤਿਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੇ ਫਿਰ ਪੰਗਤਾਂ ਲਗਵਾਤੀਆਂ ਹਨ।
ਨਿਜ ਥਾਉ ਸੋ ਭੋਜਨ ਪੀਵਨ ਕੀ।
ਆ ਪੰਗਤਾਂ ਦੇ ਵਿੱਚ ਭੋਜਨ ਟਕਾਉਣ ਵਾਸਤੇ ਜਗ੍ਹਾ ਛੱਡ ਦਿੱਤੀ, ਵਰਤਾਉਣ ਵਾਸਤੇ।
ਇਕ ਜਾਤ ਕਰੀ ਇਕ ਥਾਨ ਸਭੈ।
ਆ ਗਿਆ ਫੌਜਾਂ। ਬਾਬਾ ਜੀ, ਇਹ ਕਿੱਥੋਂ ਆਈਆਂ ਫੌਜਾਂ?
ਆਈਆਂ ਨੰਦਾਂ ਦੀ ਪੁਰੀ ਤੋਂ।